ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
ਦੁਨੀਆ ਤੇ ਲਗਾਤਾਰ ਪੈਦਾ ਹੋ ਰਹੀਆਂ ਖਤਰਨਾਕ ਤੇ ਜਾਨਲੇਵਾ ਬਿਮਾਰੀਆਂ ਦੇ ਵਿੱਚ ਇੱਕ ਹਾਰਟ ਅਟੈਕ ਵੀ ਅਜਿਹੀ ਬਿਮਾਰੀ ਹੈ ਜੋ ਇਨਸਾਨ ਨੂੰ ਸਿੱਧੇ ਮੌਤ ਦੇ ਮੂੰਹ ਵਿੱਚ ਸੁੱਟ ਦਿੰਦੀ ਹੈ। ਇਸੇ ਹੀ ਵਿਸ਼ੇ ਦੇ ਉੱਪਰ ਕੰਮ ਕਰਦਿਆਂ ਹੋਈਆਂ ਵਾਤਾਵਰਣ ਪ੍ਰੇਮੀ ਤੇ ਰਾਜ ਸਭਾ ਮੈਂਬਰ ਸੀਚੇਵਾਲ ਵੱਲੋਂ ਹਾਲਾਂ 'ਚ ਹੀ ਸਦਨ ਦੇ ਵਿੱਚ ਮੁੱਦਾ ਉਠਾਇਆ ਗਿਆ ਸੀ, ਜਿਸ ਉੱਪਰ ਸਰਕਾਰ ਨੇ ਗੰਭੀਰਤਾ ਨਾਲ ਸੋਚਦਿਆਂ ਹੋਇਆਂ ਇਸ ਵਿਸ਼ੇ ਨੂੰ ਸਕੂਲਾਂ ਵਿੱਚ ਨੌਵੀਂ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਲਾਜ਼ਮੀ ਕਰ ਦਿੱਤਾ ਹੈ। ਦਰਅਸਲ ਇਸ ਵਿਸ਼ੇ ਦਾ ਨਾਮ ਹੈ ਬੀ ਐਲ ਐਸ, ਯਾਨੀ ਕਿ ਬੇਸਿਕ ਲਾਈਫ ਸਪੋਰਟਸ ਹੈ, ਜੋ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਨੌਵੀਂ ਜਮਾਤ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਦੇ ਦਿਲ ਦੇ ਰੁਕਣ ਨੂੰ ਲੈ ਕੇ ਬੇਸਿਕ ਤੌਰ ਤੇ ਟ੍ਰੇਨਿੰਗ ਦਿੱਤੀ ਜਾਵੇਗੀ ਕਿ ਕਿਸ ਤਰ੍ਹਾਂ ਦੇ ਨਾਲ ਅਸੀਂ ਹਾਰਟ ਅਟੈਕ ਵਰਗੀ ਬਿਮਾਰੀ ਨੂੰ ਰੋਕ ਸਕਦੇ ਹਾਂ ਤੇ ਇਨਸਾਨ ਦੀ ਜਾਨ ਨੂੰ ਕਿਵੇਂ ਬਚਾ ਸਕਦੇ ਹਾਂ।
ਕਿਉਂਕਿ ਜਿਹੜੇ ਸ- ਇਸ ਤਰ੍ਹਾਂ ਦੇ ਸਾਡੇ ਖਾਣ ਪਾਨ ਬਦਲ ਗਏ ਆ, ਜਿਹਦੇ ਨਾਲ ਕਿਸੇ ਵੇਲੇ ਅਸੀਂ ਪੰਜਾਹ ਸਾਲ ਤੋਂ ਉੱਪਰ ਜਿਹੜਾ ਹਾਰਟ ਅਟੈਕ ਦਾ ਦੌਰਾ ਗਿਣਿਆ ਜਾਂਦਾ ਸੀ। ਪਹਿਲਾਂ ਕਦੇ ਕਿਸੇ ਨੇ ਸੋਚਿਆ ਨਹੀਂ ਹੁੰਦਾ ਸੀਗਾ ਕਿ ਹਾਰਟ ਅਟੈਕ ਵੀ ਹੋ ਜਾਊਗਾ। ਹੁਣ ਜਿਸ ਤਰ੍ਹਾਂ ਬੱਚਿਆਂ ਤੋਂ ਲੈ ਕੇ ਇਹ ਹਾਰਟ ਅਟੈਕ ਦੀਆਂ ਸ਼ਿਕਾਇਤਾਂ ਜਿਹੜੀਆਂ ਹੋ ਰਹੀਆਂ, ਜਿਹਦੇ ਨਾਲ ਤਿੰਨ ਤੋਂ ਲੈ ਕੇ ਦਸ ਮਿੰਟ ਤੱਕ ਉਹ ਸਮਾਂ ਜਿਹੜਾ ਹੈਗਾ ਬੜਾ ਹੀ ਕੀਮਤੀ ਹੁੰਦਾ। ਜੇਕਰ ਉਸ ਵੇਲੇ ਕੋਈ ਅਹ, ਜਿਹੜੀ ਹੈਗੀ ਹਾਰਟ ਦੇ ਮਰੀਜ਼ ਦੀ ਹੈਲਪ ਕਰ ਦੇਵੇ, ਉਹਨਾਂ ਨੂੰ ਆਰਟੀਫਿਸ਼ੀਅਲ ਜਿਹੜਾ ਹੈਗਾ ਉਹ ਸਾਹ ਜਿਹੜਾ ਹੈਗਾ ਉਹਦੇ ਆਉਣ ਵਿੱਚ ਮਦਦ ਕਰ ਦੇਵੇ, ਤੇ ਉਹ ਬੱਚਾ ਜਿਹੜਾ ਹੈਗਾ, ਚਾਹੇ ਨੌਜਵਾਨ ਆ ਚਾਹੇ ਬਜ਼ੁਰਗ ਆ, ਉਹ ਬਚ ਸਕਦਾ। ਸੋ ਉਹਦੇ ਵਾਸਤੇ ਕਿ ਇਹ ਜਿਹੜੀ ਟ੍ਰੇਨਿੰਗ ਆ ਬੇਸਿਕ ਲਾਈਫ ਸਪੋਰਟ, ਇਹ ਜਿਹੜੀ ਹੈਗੀ ਆ ਹਰ ਸਕੂਲ ਦੇ ਵਿੱਚ ਮਿਲਣੀ ਚਾਹੀਦੀ ਹੈ। ਅਸੀਂ ਇਹੀ ਮੁੱਦਾ ਉਠਾਇਆ ਸੀਗਾ ਕਿ ਜੇਕਰ ਇਹ ਅ, ਸਕੂਲਾਂ ਦੇ ਵਿੱਚ ਵਿਦਿਆਰਥੀਆਂ ਨੂੰ ਅਸੀਂ ਇਹ ਟ੍ਰੇਨਿੰਗ ਦੇ ਦਿੰਦੇ ਆ, ਤੇ ਫਿਰ ਇਹਦੇ ਨਾਲ ਜਿਹੜਾ ਹੈਗਾ ਵਿਦਿਆਰਥੀ ਜਿਹੜਾ ਹੈਗਾ ਘਰ ਵਿੱਚ ਜੇ ਕਿਸੇ ਬਜ਼ੁਰਗ ਨੂੰ ਵੀ ਇਹੋ ਜਿਹੀ ਹਾਲਤ 'ਚ ਦੇਖਦਾ, ਉਹਨੂੰ ਪਤਾ ਲੱਗ ਸਕਦਾ ਕਿ ਇਹਨੂੰ ਹਾਰਟ ਅਟੈਕ ਦੀ ਸ਼ਿਕਾਇਤ ਹੋ ਸਕਦੀ ਹੈ। ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਜਾਂ ਸਕੂਲ ਦੇ ਵਿੱਚ ਵੀ ਕੋਈ ਸਾਥੀ ਹੈ, ਜੇ ਕੋਈ ਇਹੋ ਜਿਹੀ ਹਾਲਾਤ ਵਿੱਚ ਹੁੰਦਾ ਤੇ ਉਹਦੀ ਮਦਦ ਕਰ ਸਕਦਾ। ਉਹ ਆਪ ਵੀ ਉਹਨੂੰ ਸਮਝ ਹੋਵੇ, ਉਹ ਜੇ ਇਹੋ ਜਿਹੀ ਹਾਲਾਤ ਹੁੰਦੀ ਹੈ, ਉਹ ਦੂਸਰੇ ਨੂੰ ਵੀ ਜਿਹੜਾ ਹੈ ਉਹ ਗੱਲ ਲਈ ਕਹਿ ਸਕਦਾ, ਕਿਉਂਕਿ ਇਹ ਜਿਹੜੀ ਟ੍ਰੇਨਿੰਗ ਆ ਸਿਰਫ ਅ, ਸਧਾਰਨ ਟ੍ਰੇਨਿੰਗ ਆ, ਜਿਹਦੇ ਵਾਸਤੇ ਹਰ ਸਕੂਲ ਦੇ ਵਿੱਚ ਇਹ ਟ੍ਰੇਨਿੰਗ ਦਿੱਤੀ ਜਾ ਸਕਦੀ ਹੈ, ਤੇ ਜਿਹਦੇ ਨਾਲ ਦਸ ਲੱਖ ਲੋਕ ਜਿਹੜੇ ਆ ਇਸ ਕਰਕੇ ਮਰ ਜਾਂਦੇ ਆ ਕਿ ਉਹਨਾਂ ਨੂੰ ਬੇਸਿਕ ਲਾਈਫ ਸਪੋਰਟ ਜਿਹੜੀ ਆ ਉਹ ਨਹੀਂ ਮਿਲਦੀ। ਤੇ ਮਗਰੋਂ ਜੇਕਰ ਉਹ ਅ, ਦਸ ਮਿੰਟ ਤੱਕ ਉਹ ਮਿਲ ਜਾਵੇ ਤੇ ਕਈ ਵਾਰ ਮਗਰੋਂ ਹਸਪਤਾਲ ਤੇ ਵੀ ਪਹੁੰਚ ਸਕਦਾ, ਉਹਦਾ ਇਲਾਜ ਵੀ ਹੋ ਸਕਦਾ। ਸੋ ਇਹ ਅਸੀਂ ਧੰਨਵਾਦ ਕਰਦੇ ਹਾਂ ਜਿਹੜੇ ਹੈਗੇ ਆ ਸਿੱਖਿਆ ਵਿਭਾਗ, ਜਿਨ੍ਹਾਂ ਨੇ ਇਹ ਸਾਡੀ ਗੱਲ ਨੂੰ ਜਿਹੜੀ ਅਸੀਂ ਪੰਜ ਦੋ ਚੌਵੀ ਨੂੰ ਅਸੀਂ ਇਹ ਸੰਸਦ ਵਿੱਚ ਉਠਾਈ ਸੀਗੀ ਤੇ ਉਹਨਾਂ ਦੀ ਆ ਜਿਹੜਾ ਲੈਟਰ ਆ ਉਹਨਾਂ ਦਾ ਅ, ਸਾਨੂੰ ਆ ਗਿਆ ਕਿ ਜਿਹੜੀ ਤੁਹਾਡੀ ਅ, ਜਿਹੜਾ ਮੁੱਦਾ ਤੁਸੀਂ ਉਠਾਇਆ ਸੀ, ਅਸੀਂ ਉਹਨੂੰ ਸਵੀਕਾਰ ਕਰਦੇ ਹਾਂ। ਸੋ ਅਸੀਂ ਜਿਹੜਾ ਹੈਗਾ ਇਹ ਅ, ਧੰਨਵਾਦ ਕਰਦੇ ਹਾਂ ਅਸੀਂ ਜਿਹੜਾ ਹੈ ਅ, ਵਿਭਾਗ ਦਾ, ਜਿਨ੍ਹਾਂ ਨੇ ਇਸ ਅ, ਬਹੁਤ ਇੰਪੋਰਟੈਂਟ ਜਿਹੜਾ ਵਿਸ਼ਾ ਸੀ, ਜਿਨ੍ਹਾਂ ਨੂੰ ਅ, ਉਹਨਾਂ ਨੇ ਗੰਭੀਰਤਾ ਦੇ ਨਾਲ ਲਿਆ ਤੇ ਇਹਨੂੰ ਜਿਹੜਾ ਹੈ ਐਜੂਕੇਸ਼ਨ ਦੇ ਵਿੱਚ ਨੌਵੀਂ ਤੋਂ ਲੈ ਕੇ ਇਹਨੂੰ ਸਕੂਲਾਂ ਦੇ ਵਿੱਚ ਲਾਜ਼ਮੀ ਕਰ ਦਿੱਤਾ। ਇਹਦੇ ਨਾਲ ਬਹੁਤ ਫਾਇਦਾ ਹੋਊਗਾ ਅ, ਲੋਕਾਂ ਨੂੰ। ਬਹੁਤ ਲੋਕ ਇਹੋ ਜਿਹੇ ਜਿਹੜੇ ਆ ਇਸ ਹਾਰਟ ਅਟੈਕ ਦਾ ਸ਼ਿਕਾਰ ਹੁੰਦੇ ਆ, ਉਹ ਉਹ ਮੌਤ ਦੇ ਮੂੰਹ ਚੋਂ ਜਾਣ ਤੋਂ ਬਚ ਸਕਦੇ ਆ।
ਪੰਜਾਬੀ ਜਿੱਥੇ ਵੀ ਹੋਣ, ਉੱਥੇ ਆਪਣੀ ਮਿਹਨਤ ਦਾ ਲੋਹਾ ਮਨਵਾਉਂਦੇ ਨੇ। ਅੱਜ ਦੇ ਸਮੇਂ ਵਿੱਚ ਪੰਜਾਬੀ ਵਿਦੇਸ਼ਾਂ ਵਿੱਚ ਜਾ ਕੇ ਆਪਣਾ ਅਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ। ਅਜਿਹਾ ਹੀ ਮਾਮਲਾ ਹੁਸ਼ਿਆਰਪੁਰ ਦੇ ਕਸਬਾ ਭੂਗੇ ਤੋਂ ਸਾਹਮਣੇ ਆਇਆ, ਜਿੱਥੇ ਰਹਿਣ ਵਾਲੇ ਰੋਹਿਤ ਤਿਵਾੜੀ, ਜੋ ਕਿ ਕੈਨੇਡਾ ਆਰਮੀ ਦੇ ਵਿੱਚ ਲੈਫਟੀਨੈਂਟ ਬਣਿਆ। ਰੋਹਿਤ ਤਿਵਾੜੀ ਜਿੱਦਾਂ ਹੀ ਆਪਣੇ ਘਰ ਭੁੱਗੇ ਪਹੁੰਚਿਆ ਤਾਂ ਰੋਹਿਤ ਦੇ ਰਿਸ਼ਤੇਦਾਰਾਂ ਤੇ ਪਿੰਡ ਵਾਲਿਆਂ ਨੇ ਉਸ ਦਾ ਢੋਲ ਦੇ ਨਾਲ ਸਵਾਗਤ ਕੀਤਾ।
ਇਹ ਕਿਹੜੀ ਜਗ੍ਹਾ?
ਕੈਨੇਡਾ।
ਕਿਹੜੀ ਸਿਟੀ?
ਓਨਟਾਰੀਓ ਪ੍ਰੋਵਿੰਸ।
ਓਨਟਾਰੀਓ।
ਹਾਂਜੀ।
ਏਜ ਕਿੰਨੀ ਤੁਹਾਡੀ?
ਮੇਰੀ ਏਜ ਹੈਗੀ ਥਰਟੀ।
ਠੀਕ ਹੈ, ਤੇ ਉੱਥੇ ਸੋਚ ਕੇ ਗਏ ਸੀਗੇ ਕਿ ਉੱਧਰ ਲੈਫਟੀਨੈਂਟ ਬਣਨਾ?
ਹਾਂਜੀ, ਮੈਂ ਸੁ- ਮੇਰਾ ਸ਼ੁਰੂ ਤੋਂ ਡ੍ਰੀਮ ਸੀਗਾ, ਮੈਂ ਪੁਲਿਸਿੰਗ ਵਿੱਚ ਜਾਂ ਆਰਮੀ 'ਚ ਜਾਣਾ ਚਾਹੁੰਦਾ ਸੀਗਾ ਤੇ ਐਜ਼ ਅ ਇੰਟਰਨੈਸ਼ਨਲ ਸਟੂਡੈਂਟ ਗਿਆ ਸੀ ਮੈਂ ਕੈਨੇਡਾ ਵਿੱਚ। Then ਉਸ ਤੋਂ ਬਾਅਦ ਆਪਾਂ ਉੱਥੇ ਆਪਣਾ ਕੰਮ ਕਰਕੇ ਵਰਕ ਪਰਮਿਟ, ਪਰਮਨੈਂਟ ਰੈਜ਼ੀਡੈਂਸੀ ਤੇ ਹੁਣ ਮੈਂ ਕੈਨੇਡੀਅਨ ਸਿਟੀਜ਼ਨ ਹਾਂ।
ਬਸ।
ਕਹਿਣਾ ਕੁਛ ਕੀ ਹਾਂਜੀ, ਕੀ ਕਹਿਣਾ? ਹਾਂਜੀ ਹਾਂਜੀ।
ਤੁਹਾਡੇ ਫਾਦਰ, ਤੁਸੀਂ ਫਾਦਰ ਮਦਰ?
ਹਾਂਜੀ।
ਕੀ ਨਾਮ ਹੈ ਤੁਹਾਡਾ?
ਰੋਹਿਤ ਤਿਵਾੜੀ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਭੁੰਗਾ, ਡਿਸਟ੍ਰਿਕਟ ਹੁਸ਼ਿਆਰਪੁਰ।
ਠੀਕ ਜੀ, ਕੀ ਤੁਹਾਡੇ ਵੱਲੋਂ ਉਪਲਬਧੀ ਹਾਸਲ ਕੀਤੀ ਗਈ ਹੈ ਵਿਦੇਸ਼ ਦੀ ਧਰਤੀ ਤੇ?
ਹਾਂਜੀ, ਮੈਂ ਕੈਨੇਡਾ ਆਰਮਡ ਫੋਰਸਿਸ ਵਿੱਚ ਐਜ਼ ਅ ਲੈਫਟੀਨੈਂਟ ਰੈਂਕ ਤੇ ਅਪੁਆਇੰਟ ਹੋਇਆ।
ਤੇ ਕਦੋਂ ਗਏ ਸੀ ਤੁਸੀਂ ਕੈਨੇਡਾ?
ਮੈਂ ਜੈਨ ਦੋ ਹਜ਼ਾਰ ਉੱਨੀ ਵਿੱਚ ਗਿਆ ਸੀਗਾ ਐਜ਼ ਐਨ ਇੰਟਰਨੈਸ਼ਨਲ ਸਟੂਡੈਂਟ।
ਠੀਕ ਹੈ ਜੀ, ਤੇ ਕਿਵੇਂ ਦਾ ਸਫ਼ਰ ਰਿਹਾ ਹੈ?
ਹਾਂਜੀ।
ਤੁਸੀਂ ਐਜ਼ ਅ ਸਟੂਡੈਂਟ ਗਏ ਸੀ ਤਾਂ ਹੁਣ ਐਜ਼ ਅ ਇੱਕ ਆਫੀਸਰ ਤੁਸੀਂ ਭਰਤੀ ਹੋਏ ਹੋ ਉੱਧਰ।
ਹਾਂਜੀ, ਮਤਲਬ ਸਫ਼ਰ ਤਾਂ ਦੇਖੋ ਜੀ, ਸਟਾਰਟਿੰਗ ਤਾਂ ਪੇਨਫੁਲ ਹੁੰਦਾ ਸਾਰਾ ਨਾ, ਅਤੇ after lots of hard work ਅਤੇ ਇਵੈਂਚੁਅਲੀ ਤੁਹਾਨੂੰ ਜ਼ਰੂਰ ਆਪਣੇ ਮੰਜ਼ਿਲ ਮਿਲਦੀ ਆ ਅਤੇ ਉਹ with the blessings of my parents and ਮੇਰੇ ਦਾਦਾ ਜੀ ਸਵਰਗੀ ਪੰਡਿਤ ਪਦਮਨਾਥ ਤਿਵਾੜੀ ਜੀ ਅਤੇ ਮੇਰੇ ਨਾਨਾ ਜੀ ਆਪਣੇ ਸ਼੍ਰੀ ਸੋਮਨਾਥ ਚੱਬਾ ਜੀ, ਉਹਨਾਂ ਦੀ ਬਲੈਸਿੰਗ ਦੇ ਨਾਲ ਅਤੇ ਅੱਜ ਮੈਂ ਆਹ ਮੁਕਾਮ ਹਾਸਿਲ ਕੀਤਾ ਹੈ। ਹਾਂਜੀ।
ਤੇ ਸੋਚ ਕੇ ਗਏ ਸੀ ਇੱਥੋਂ ਕਿ ਮੈਂ ਉੱਧਰ ਕਿ ਲੈਫਟੀਨੈਂਟ ਦਾ ਪੇਪਰ ਕਲੀਅਰ ਕਰਨਾ ਜਾਂ ਉੱਧਰ ਭਰਤੀ ਹੋਣਾ ਹੈ, ਜਾਂ ਕਿਉਂਕਿ ਬਹੁਤ ਜਿਹੜਾ ਪੰਜਾਬੀ ਯੂਥ ਹੈ ਖਾਸ ਕਰ ਉਹ ਟਰੈਕਿੰਗ ਲਈ ਉੱਧਰ ਜਾ ਕੇ ਪ੍ਰਭਾਵਿਤ ਹੁੰਦਾ ਜੀ।
ਹਾਂਜੀ, ਮੇਰਾ ਸ਼ੁਰੂ ਤੋਂ ਭਾਜੀ ਆਪਣੇ ਯੂਨੀਕ ਕਰਨ ਦਾ ਇੱਕ ਮੇਰਾ ਏਮ ਸੀਗਾ ਕਿ ਮੈਂ ਮਤਲਬ ਕੁਛ ਵੱਖਰਾ ਕਰਨਾ ਲਾਈਫ ਵਿੱਚ। ਅਤੇ ਦੇਖੋ, ਪ੍ਰੋਬਲਮਸ ਤਾਂ ਜ਼ਰੂਰ ਆਉਂਦੀਆਂ ਸਟਾਰਟਿੰਗ ਵਿੱਚ ਨਾ, ਇਨੀਸ਼ੀਅਲ ਫੇਸ ਵਿੱਚ, ਅਤੇ ਇਵੈਂਚੁਅਲੀ ਆਪਾਂ ਮਤਲਬ ਕੈਨੇਡੀਅਨ ਆਰਮਡ ਫੋਰਸਿਸ ਵਿੱਚ ਸਾਡੀ ਮਤਲਬ ਸਿਲੈਕਸ਼ਨ ਹੋਈ। ਹਾਂਜੀ।
ਤੇ ਪੁਲਿਸ ਨੇ ਪੁਲਿਸਿੰਗ ਨੂੰ ਕਿਉਂ ਤੁਹਾਡੇ ਵੱਲੋਂ ਸਿਲੈਕਟ ਕੀਤਾ ਗਿਆ ਉਧਰ ਜਾ ਕੇ?
ਮੇਰਾ ਭਾਜੀ ਸ਼ੁਰੂ ਤੋਂ ਡ੍ਰੀਮ ਸੀਗਾ ਕਿ ਮੈਂ ਮਤਲਬ ਆਰਮਡ ਫੋਰਸਿਸ ਜਾਂ ਪੁਲਿਸਿੰਗ ਵਿੱਚ ਜਾਣਾ, ਐਜ਼ ਅ ਯੂਨੀਫਾਰਮ ਜੌਬ ਕਰਨੀ ਹੈ। ਹਾਂਜੀ, ਮੈਂ ਆਪਣੀ ਕਮਿਊਨਿਟੀ ਨੂੰ ਸਰਵ ਕਰਨਾ ਚਾਹੁੰਦਾ ਸੀਗਾ ਅਤੇ ਆਪਣੀ ਕਮਿਊਨਿਟੀ ਨੂੰ ਪ੍ਰੋਟੈਕਟ ਕਰਨਾ ਚਾਹੁੰਦਾ ਸੀ ਅਤੇ ਦੇਸ਼ ਲਈ ਕੁਛ ਮੈਂ ਆਪਣੇ ਕੁਛ ਸਰਵ ਕਰਨਾ ਚਾਹੁੰਦਾ ਸੀ, ਕੁਛ ਕੰਟਰੀਬਿਊਟ ਕਰਨਾ ਚਾਹੁੰਦਾ ਸੀ ਮੈਂ ਆਪਣੇ।
ਤੇ ਫਸਟ ਟਾਈਮ 'ਚ ਕਲੀਅਰ ਹੋ ਗਿਆ ਜੀ ਤੁਹਾਡਾ?
ਹਾਂਜੀ, ਫਸਟ ਟਾਈਮ 'ਚ।
ਆਪਾਂ ਐਕਸਪੀਰੀਅੰਸ ਦੀ ਗੱਲ ਕਰੀਏ ਤਾਂ ਕਿਹੋ ਜਿਹਾ ਐਕਸਪੀਰੀਅੰਸ ਰਿਹਾ? ਕਿਉਂਕਿ ਬਹੁਤ ਸਾਰੀਆਂ ਜਦੋਂ ਮੰਜ਼ਲਾਂ ਵੱਡੀਆਂ ਹੁੰਦੀਆਂ ਨੇ ਤਾਂ ਦਿੱਕਤਾਂ ਵੀ ਬਹੁਤ ਸਾਰੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ, ਐਜ਼ I said ਕਿ ਪ੍ਰੋਬਲਮ ਜ਼ਰੂਰ ਆਉਂਦੀਆਂ, ਬਟ ਆਪਾਂ ਨੂੰ ਉਹੀ ਹੌਸਲੇ ਬੁਲੰਦ ਰੱਖਣੇ ਪੈਂਦੇ ਆ ਕਿ ਬਸ that's it. ਹਾਂਜੀ।
ਫੈਮਿਲੀ 'ਚ ਪਹਿਲਾਂ ਵੀ ਹੈ ਕੋਈ ਪੁਲਿਸ ਵਿੱਚ ਜਾਂ ਪੰਜਾਬ 'ਚ ਜਾਂ ਫੋਰਨ?
ਨਹੀਂ, ਫੈਮਿਲੀ 'ਚ ਹਾਂਜੀ ਫਸਟ ਹੀ। ਹਾਂਜੀ। ਪੰਜਾਬ 'ਚ ਹਾਂਜੀ ਹੋਣਗੇ ਕਪਲ ਆਫ, ਬਟ ਹਾਂਜੀ ਪਿੰਡ 'ਚ ਨਹੀਂ ਹੈਗਾ।
ਯੂਥ ਨੂੰ ਫਿਰ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਤੁਸੀਂ?
ਯੂਥ ਨੂੰ ਮੈਂ ਇਹੀ ਕਹਿੰਦਾ ਕਿ ਜੇ ਮੇਰੇ ਵਰਗੀ ਨਾਚੀਜ਼ ਚੀਜ਼ ਮਤਲਬ ਇੱਥੇ ਪਹੁੰਚ ਸਕਦੀ ਹੈ ਤਾਂ ਮਤਲਬ ਸਭ ਹਰ ਕੋਈ ਕਰ ਸਕਦਾ ਇੱਥੇ।
ਵੀ ਬੇਟਾ ਮੇਰੇ ਨੇ ਉੱਥੇ ਜੋ ਕਿ ਆਰਮੀ ਦੇ ਵਿੱਚ, ਕੈਨੇਡੀਅਨ ਆਰਮੀ ਵਿੱਚ ਲੈਫਟੀਨੈਂਟ ਦੀ ਪੋਸਟ 'ਤੇ ਹੋਇਆ ਅਤੇ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ। ਅਤੇ ਮੈਂ ਇਸ ਗੱਲ ਦਾ ਵੀ ਦੱਸਣਾ ਚਾਹੁੰਦਾ ਬਈ ਮੈਨੂੰ ਇਸ ਗੱਲ ਦੀ ਵੀ ਜ਼ਿਆਦਾ ਖੁਸ਼ੀ ਆ ਵੀ ਮੈਂ ਹਰ ਇੱਕ ਨੂੰ ਇਹ ਵੀ ਦੱਸ ਸਕਦਾ ਵੀ ਮੈਂ ਰੋਹਿਤ ਤਿਵਾੜੀ ਦਾ ਫਾਦਰ ਹਾਂ।
ਕਦੇ ਸੋਚਿਆ ਸੀਗਾ ਬੇਟਾ ਬਾਹਰ ਜਾਏਗਾ ਤੇ ਇਸ ਮੁਕਾਮ ਤੱਕ ਪਹੁੰਚੇਗਾ?
ਨਹੀਂ, ਮੈਂ ਤਾਂ ਇਹ ਕਦੀ ਵੀ ਨਹੀਂ ਸੋਚਿਆ ਸੀ ਵੀ ਮਤਲਬ ਐਡੀ ਵੱਡੀ ਪੋਸਟ ਇਹ ਹਾਸਲ ਕਰੂਗਾ ਜਾਂ ਇਹਦਾ ਇੱਧਰ ਨੂੰ ਮਨ ਹੈਗਾ, ਕਿਉਂਕਿ ਇਹ ਤਾਂ ਸਟੱਡੀ ਬੇਸ 'ਤੇ ਗਿਆ ਸੀਗਾ ਅਤੇ ਉੱਥੇ ਆਪਣਾ ਕੰਮ ਕਾਰ ਕਰਦਾ ਸੀਗਾ ਅਤੇ ਜਿਹੜੇ ਸਾਨੂੰ ਦੱਸਿਆ, ਬੜੀ ਖੁਸ਼ੀ ਹੋਈ ਇਸ ਗੱਲ ਦੀ।
ਸਾਰੇ ਬੜਿਆਂ ਦਾ ਆਪਣੇ ਆਗਿਆਕਾਰੀ ਰਿਹਾ ਹੈ ਕਿ ਬਹੁਤ ਅੱਛਾ ਬੱਚਾ ਹੈ ਔਰ ਸਾਨੂੰ ਯਕੀਨ ਸੀ ਇੱਕ ਨਾ ਇੱਕ ਦਿਨ ਇਹ ਆਪਣੇ ਜੋ ਇਹਦੇ ਸੁਪਨੇ ਜ਼ਰੂਰ ਪੂਰੇ ਕਰੂਗਾ।
ਤੇ ਕਦੇ ਤੁਸੀਂ ਵੀ ਗਾਈਡ ਕਰਦੇ ਹੋ ਜਾਂ ਇਹ ਖੁਦ ਦਾ ਹੀ ਸੁਪਨਾ ਸੀ ਰੋਹਿਤ ਦਾ ਕਿ ਮੈਂ?
ਇਹਦਾ ਖੁਦ ਦਾ ਹੀ ਸੁਪਨਾ ਸੀ, ਇਹਨੇ ਸਾਨੂੰ ਤਾਂ ਸਰਪ੍ਰਾਈਜ਼ ਹੀ ਦਿੱਤਾ, ਸਾਨੂੰ ਤਾਂ ਬਿਲਕੁਲ ਵੀ ਆਈਡੀਆ ਵੀ ਨਹੀਂ ਸੀ ਕਿ ਇਹ ਇੱਧਰ ਵੀ ਤਿਆਰੀ ਕਰਦਾ ਪਿਆ ਹੈ, ਤਾਂ ਕਿਉਂਕਿ ਆਪਣਾ ਕੰਮਕਾਰ ਕਰਦਾ ਸੀ ਉੱਥੇ, ਆਪਣਾ ਸਾਰਾ ਕੁਝ ਸੈੱਟ ਸੀਗਾ। ਇਹ ਸਾਨੂੰ ਨਹੀਂ ਪਤਾ ਸੀ ਵੀ ਇਹ ਵੀ ਕੁਝ ਕਰ ਰਿਹਾ ਹੈ। ਇੱਕ ਸਾਨੂੰ ਗਿਫਟ ਹੀ ਮਿਲਿਆ ਇਹ ਤਾਂ ਸਰਪ੍ਰਾਈਜ਼ ਗਿਫਟ।
ਤਾਂ ਜਦੋਂ ਪਤਾ ਲੱਗਿਆ ਤਾਂ ਫਿਰ ਘਰ 'ਚ ਕਿਹੋ ਜਿਹਾ ਮਾਹੌਲ ਸੀਗਾ?
ਘਰ ਤਾਂ ਖੁਸ਼ੀ ਦਾ ਮਾਹੌਲ ਹੀ ਹੋਣਾ ਸੀ, ਬਹੁਤ ਜ਼ਿਆਦਾ ਖੁਸ਼ੀ ਦਾ ਮਾਹੌਲ ਕਿ ਘਰ 'ਚ ਤਾਂ ਕੀ ਸਾਰੇ ਪਿੰਡ 'ਚ ਹੀ ਬਹੁਤ ਖੁਸ਼ੀ ਦਾ ਮਾਹੌਲ ਹੋ ਗਿਆ ਉਸ ਟਾਈਮ 'ਤੇ ਵੀ ਸਾਡਾ ਬੱਚਾ ਇਸ ਮੁਕਾਮ 'ਤੇ, ਉਹ ਵੀ ਫੋਰਨ ਕੰਟਰੀ 'ਚ ਜਾ ਕੇ ਪਹੁੰਚਿਆ। ਇਹ ਇਹ ਤਾਂ ਇੰਡੀਆ 'ਚ ਵੀ ਇੰਨਾ ਅਵੇਲੇਬਲ ਨਹੀਂ ਹੋ ਸਕਦਾ ਇੰਨੀ ਜਲਦੀ, ਇਸ ਕਰਕੇ ਸਾਰਿਆਂ ਨੂੰ ਬਹੁਤ।
ਈ ਰਿਕਸ਼ਾ ਤੇ ਸਫ਼ਰ ਕਰਨ ਵਾਲਿਓ ਹੋ ਜਾਓ ਸਾਵਧਾਨ। ਜੀ ਹਾਂ, ਪਿਛਲੇ ਕੁਝ ਸਮੇਂ ਤੋਂ ਅੰਮ੍ਰਿਤਸਰ 'ਚ ਈ ਰਿਕਸ਼ਾ ਚਾਲਕ ਈ ਰਿਕਸ਼ਾ ਚਲਾਉਣ ਦੀ ਆੜ 'ਚ ਬਾਹਰਲੇ ਸੂਬਿਆਂ ਤੋਂ ਲੋਕਾਂ ਦੇ ਲੁੱਟ ਕਰ ਰਹੇ ਨੇ। ਇਸ ਦੇ ਮੱਦੇਨਜ਼ਰ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਨੇ ਈ ਰਿਕਸ਼ਾ ਤੇ ਨੰਬਰ ਵੀ ਲਗਾ ਦਿੱਤੇ ਨੇ ਤਾਂ ਜੋ ਈ ਰਿਕਸ਼ਾ ਚਾਲਕ ਦੀ ਪਹਿਚਾਣ ਕੀਤੀ ਜਾ ਸਕੇ। ਹਾਲਾਂਕਿ ਇਹ ਰੁਝਾਨ ਰੁਕਣ ਦੇ ਕੋਈ ਸੰਕੇਤ ਨਹੀਂ ਦਿਖਾ ਰਿਹਾ। ਜੰਮੂ ਕਸ਼ਮੀਰ ਦੇ ਇੱਕ ਵਿਅਕਤੀ ਜੋ ਕਿ ਹਾਲਾਂ ਵਿੱਚ ਹੀ ਥਾਈਲੈਂਡ ਤੋਂ ਅੰਮ੍ਰਿਤਸਰ ਪਹੁੰਚੇ ਸਨ, ਉਹਨੂੰ ਈ ਰਿਕਸ਼ਾ ਚਾਲਕ ਨੇ ਲੁੱਟ ਲਿਆ, ਉਸਦੇ ਕੱਪੜੇ ਲਾਹ ਦਿੱਤੇ ਤੇ ਉਸ ਨੂੰ ਸੁੰਨਸਾਨ ਸੜਕ ਤੇ ਛੱਡ ਦਿੱਤਾ। ਇਸ ਤੋਂ ਬਾਅਦ ਪੀੜਤ ਨੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਤੇ ਕੁਝ ਹੀ ਘੰਟਿਆਂ 'ਚ ਪੁਲਿਸ ਨੇ ਕਾਰਵਾਈ ਕਰਦੇ ਹੋਏ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ।
आप कहाँ से आए थे और क्या हुआ?
मैं बैंकॉक से आया था सर, तो कल आया था।
कब कब आए?
हाँ जी सर। तो जब मैं अमृतसर एयरपोर्ट से पहुंचा, वहाँ मैंने टैक्सी ली और रेलवे स्टेशन पहुंचा। रेलवे स्टेशन से मैंने अ, ऑटो किया, ऑटो रिक्शे अ, दो, ये दो बंदे थे और इन, इनको मैंने बोला मुझे कश्मीर जाना है, मुझे टैक्सी चाहिए। तो इन्होंने मुझे अ, मंडी में लिया और मंडी में मुझे पिस्टल दिखाई तो और सारा सामान मुझे छीना, मेरे पैसे छीने। तो फिर मुझे पंजाब पुलिस ने मदद की, उन्होंने मुझे पैसे सारे वापस दिलाए। अब मैं यही कहना चाहता हूँ, पंजाब पुलिस जिंदाबाद। Thank you.
अ, ये आप कैसे वहाँ पे थाने तक कैसे पहुँचे? आपने किसी से पूछा?
मैंने सर मैंने सर थाने में फ़ोन किया तो उन्होंने मुझे वो आए, फिर यही मुझे लेके गए। ये मुझे मेरे साथ तीन घंटे थे, तीन घंटे थे मेरे साथ। फिर उन्होंने मुझे खाना दिया, रूम दिया, सब कुछ दिया सर।
आप अकेले थे?
हाँ जी, अकेला था।
आप रहने वाले कहाँ थे?
कश्मीर, कश्मीर के।
तो आप वहाँ पे घूमने गए थे?
हाँ, ना ना, मैं वहीं पे काम करता हूँ सर।
थाईलैंड में? थाईलैंड में काम करते थे?
हाँ जी, हाँ जी, हाँ जी, हाँ जी, बैंकॉक में।
अच्छा, तो आप अपने घर वापस आए?
हाँ जी।
ਅਤੇ ਇਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ। ਮਾਨਯੋਗ ਏਸੀਪੀ ਸਾਹਿਬ ਸਾਰੇ ਮਨਿੰਦਰ ਸਿੰਘ ਜੀ, ਜਿਨ੍ਹਾਂ ਕੋਲ ਈਸਟ ਦੀ ਸਬ ਡਿਵੀਜ਼ਨ ਦੀ ਸੁਪਰਵਿਜ਼ਨ, ਇਹਨਾਂ ਦੀ ਵੀ ਨਾਈਟ ਸੁਪਰਵਿਜ਼ਨ ਸੀ। ਇਹ ਸਾਰੀ ਟੀਮ ਨੇ ਤੁਰੰਤ ਐਕਸ਼ਨ ਚ ਕਰਦਿਆਂ ਹੋਇਆਂ ਪਹਿਲਾਂ ਸਟੇਸ਼ਨ ਪਹੁੰਚੇ, ਸਟੇਸ਼ਨ ਤੋਂ ਆ ਕੇ ਪਤਾ ਕੀਤਾ। ਉਸ ਤੋਂ ਬਾਅਦ ਇਹਨਾਂ ਨੇ ਦੋਸ਼ੀਆਂ ਦੀ ਪੈੜ ਨੱਪਦੇ ਹੋਏ ਕਰੀਬ ਦੋ ਘੰਟੇ ਦੇ ਵਿੱਚ ਹੀ ਜਿਹੜੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਰਾਉਂਡ ਅਪ ਕਰਤਾ। ਰਾਉਂਡ ਅਪ ਕਰਕੇ ਉਹਨਾਂ ਦੇ ਕੋਲੋਂ ਸਾਰਾ ਜਿਹੜਾ ਸਮਾਨ ਆ, ਜੋ ਇਹਨਾਂ ਨੇ ਲੁੱਟਿਆ ਸੀ, ਜੋ ਖੋਹਿਆ ਸੀ, ਉਹ ਜਿਹੜਾ ਬਰਾਮਦ ਕਰ ਲਿਆ, ਜਿਸ ਨੂੰ ਸਮਾਨ ਨੂੰ ਅੱਜ ਜਿਹੜਾ ਦੋਸ਼ੀਆਂ ਦੇ ਅਗੇਂਸਟ ਜਿਹੜੀ ਆ ਮੁਕੱਦਮਾ ਜਿਹੜਾ ਦਰਜ ਕਰਕੇ ਸੈਕਸ਼ਨ ਲੁੱਟ ਖੋਹ ਦਾ ਤੇ ਦੋਸ਼ੀਆਂ ਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਅਤੇ ਉਹਨਾਂ ਕੋਲ ਜਿਹੜਾ ਸਮਾਨ ਲੁੱਟਿਆ ਸੀ ਰਿਕਵਰ ਕਰਕੇ ਜੋ ਮਦਈ ਆ ਉਹਨੂੰ ਮਾਨਯੋਗ ਕਮਿਸ਼ਨਰ ਸਾਹਿਬ ਨੇ ਅੱਜ ਜਿਹੜਾ ਸਮਾਨ ਆ ਆਪਣੇ ਕਰ ਕਮਲਾਂ ਨਾਲ ਉਹ ਮਦਈ ਨੂੰ ਦੇ ਦਿੱਤਾ ਗਿਆ, ਤਾਂ ਜੋ ਵਿਚਾਰਾ ਆਪਣੇ ਘਰ ਜਿਹੜਾ ਆਪਣੀ ਮੰਜ਼ਿਲ ਤੇ ਪਹੁੰਚ ਸਕੇ। ਜੋ ਸਾਡੀ ਜਿਹੜੀ ਆ ਵੱਲਾ ਪੁਲਿਸ ਨੇ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਅਤੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਰੀ ਟੀਮ ਨੂੰ ਜਿਹੜਾ ਸਰਟੀਫਿਕੇਟ ਦੇ ਕੇ ਸਨਮਾਨਿਤ ਕਰਨ ਬਾਰੇ ਆਰਡਰ ਕੀਤੇ ਨੇ। ਮੈਂ ਆਪ ਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਜਿਹੜੇ ਬੈਟਰੀ ਰਿਕਸ਼ਾ ਨੇ, ਇਹਨਾਂ ਦੇ ਉੱਤੇ ਜਿਹੜੇ ਨੰਬਰ ਵਾ ਉਹ ਵੀ ਇਸੇ ਕਰਕੇ ਲਾਏ ਗਏ ਸੀ ਕਿ ਤਾਂ ਜੋ ਕੋਈ ਕ੍ਰਾਈਮ ਕਰਦਾ ਤਾਂ ਉਹ ਟਰੇਸ ਹੋ ਸਕੇ। ਇਹ ਜਿਹੜਾ ਵਾ ਸਾਡੀ ਵੱਲਾ ਪੁਲਿਸ ਨੇ ਕੱਲ ਬਹੁਤ ਹੀ ਵਧੀਆ ਕੰਮ ਕਰਕੇ ਦੋਸ਼ੀਆਂ ਨੂੰ ਜਿਹੜਾ ਟਰੇਸ ਕੀਤਾ।
ਸਰ, ਇਹਨਾਂ ਦੇ ਪਹਿਲਾਂ ਦੇ ਵੀ ਕੋਈ ਪਰਚੇ ਹੈਗੇ?
ਇਹਨਾਂ ਦੇ ਪਹਿਲਾਂ ਦਾ ਪਰਚਾ ਕੋਈ ਦਰਜ ਨਹੀਂਗਾ, ਲੇਕਿਨ ਇਹਨਾਂ ਨੇ ਇੰਟਰੋਗੇਸ਼ਨ ਚ ਆਈ ਆ ਕਿ ਇਹਨਾਂ ਦੇ ਨਾਲ ਇੱਕ ਦੋ ਬੰਦੇ ਹੋਰ ਨੇ ਜਿਨ੍ਹਾਂ ਦੇ ਨਾਲ ਪਹਿਲਾਂ ਵੀ ਇਹਨਾਂ ਨੇ ਲੋਕਾਂ ਤੋਂ ਮੋਬਾਈਲ ਅਤੇ ਕੁਝ ਪਹਿਲਾਂ ਵੀ ਉਹਨਾਂ ਕੋਲ ਪੈਸੇ ਵਗੈਰਾ ਖੋਏ ਨੇ, ਜਿਹੜੇ ਆ ਜਿਹੜੇ ਲੋਕਾਂ ਨੇ ਕਈ ਵਾਰ ਹੁੰਦਾ ਬੰਦਾ ਕਾਹਲੀ ਦੇ ਵਿੱਚ ਉਹ ਜਿਹੜਾ ਪੁਲਿਸ ਰਿਪੋਰਟਡ ਨਹੀਂ ਕਰਦਾ, ਉਹਦੇ ਬਾਰੇ ਵੀ ਜਿਹੜੀ ਆ ਇਨਵੈਸਟੀਗੇਸ਼ਨ ਕੀਤੀ ਜਾ ਰਹੀ।
ਸਰ, ਇਹ ਸ਼ੁਰੂ ਤੋਂ ਈ ਰਿਕਸ਼ਾ ਚਲਾਉਂਦੇ ਸੀ ਜਾਂ ਇਸੇ ਆੜ ਦੇ ਵਿੱਚ ਹੀ ਇਹਨਾਂ ਨੇ ਈ ਰਿਕਸ਼ਾ ਸ਼ੁਰੂ ਕੀਤਾ?
ਨਹੀਂ ਜੀ, ਈ ਰਿਕਸ਼ਾ ਕਿਰਾਏ ਤੇ ਲੈਂਦੇ ਜੀ। ਇਹ ਕਿਰਾਏ ਤੇ ਲੈ ਕੇ ਇਹਨਾਂ ਨੇ, ਦੇਖੋ ਇੱਥੇ ਦੋ ਚੀਜ਼ਾਂ ਨੇ, ਜਿਹੜਾ ਈ ਰਿਕਸ਼ਾ ਤੇ ਜਿਹੜਾ ਕਿਰਾਏ ਦਾ ਈ ਰਿਕਸ਼ਾ ਵਾ, ਉਹਦੇ ਤੇ ਰੈੱਡ ਕਲਰ ਦਾ ਨੰਬਰ ਲੱਗਦਾ। ਇਹਨਾਂ ਨੇ ਪਿਛਲੇ ਪਾਸੇ ਤੋਂ ਉਹਦਾ ਰੈੱਡ ਕਲਰ ਦਾ ਨੰਬਰ ਮਿਟਾ ਦਿੱਤਾ ਤੇ ਅਗਲੇ ਪਾਸੇ ਜਿਹੜਾ ਉਹ ਯੈਲੋ ਕਲਰ 'ਚ ਨੰਬਰ ਲਵਾ ਲਿਆ। ਮਤਲਬ ਇਹ ਇਹਨਾਂ ਨੇ ਭੁਲੇਖਾ ਪਾਉਣ ਦੇ ਚੱਕਰ ਦੇ ਵਿੱਚ ਕਿ ਜਿਹੜਾ ਵਾ ਇਹ ਸਾਡਾ ਬੈਟਰੀ ਰਿਕਸ਼ਾ ਜਿਹੜਾ ਫੜਿਆ ਨਾ ਜਾਵੇ।
ਸਰ, ਜਿਹੜੇ ਇਹਨਾਂ ਕੋਲ ਹਥਿਆਰ ਬਰਾਮਦ ਹੋਏ ਆ, ਇਹ ਅ, ਕੀ ਲੈਟਰ ਹੈ ਜਾਂ ਲੀਗਲ ਹੈ ਜਾਂ ਕਿਸ ਤਰੀਕੇ?
ਨਹੀਂ ਜੀ, ਇਹ ਤੇ ਇੱਕ ਤਾਂ ਖਿਡੌਣਾ ਪਿਸਤੌਲ ਹੈ, ਵੇਖਣ ਨੂੰ ਬਿਲਕੁਲ ਪਿਸਟਲ ਹੀ ਲੱਗਦਾ ਜੀ। ਇਦਾਂ ਲੱਗਦਾ ਕਿ ਜਿੱਦਾਂ ਓਰੀਜਨਲ ਪਿਸਟਲ ਹੁੰਦਾ। ਆਮ ਆਦਮੀ ਵੇਖੋ ਪਹਿਚਾਣ ਵੀ ਨਹੀਂ ਸਕਦਾ ਇਹਨੂੰ, ਦੇਖਣ ਨੂੰ ਦੇਖੋ ਬਿਲਕੁਲ ਪਿਸਟਲ ਆ।
ਸਰ, ਇਹ ਮੈਟਲ ਦਾ ਬਣਿਆ ਜਾਂ ਕਿ ਪਲਾਸਟਿਕ ਦਾ?
ਇਹ ਇਹਦਾ ਜੀ ਮੈਟਲ ਦਾ ਜੀ, ਮੈਟਲ ਦਾ ਬਣਿਆ ਜੀ ਪ੍ਰੋਪਰ ਦੇਖੋ।
ਸਰ, ਲੋਕਲ ਦੇ ਵਸਨੀਕ ਹੈ, ਬਾਹਰ ਦੇ ਮੁੰਡੇ ਜਿਹੜੇ ਫੜੇ?
ਇਹ ਇੱਥੋਂ ਦਾ ਜੀ ਰਸੂਲਪੁਰ ਕਲਰ ਦਾ ਜੀ ਇੱਕ ਜੀ, ਤੇ ਦੋਵੇਂ ਨੇੜੇ ਨੇੜੇ ਦੇ ਨੇ। ਇਹਨਾਂ ਦੀ ਜਿਹੜੀ ਆ ਇਹ ਜਿਹੜੇ ਆ ਇੱਥੇ ਕਿਰਾਏ ਤੇ ਬੈਟਰੀ ਰਿਕਸ਼ਾ ਲੈ ਕੇ ਤੇ ਇਸੇ ਆੜ ਦੇ ਵਿੱਚ ਇਹ ਅਕਸਰ ਜਿਹੜੇ ਇਨਵੈਸਟੀਗੇਸ਼ਨ 'ਚ ਇਹ ਗੱਲ ਸਾਹਮਣੇ ਆਈ ਆ ਕਿ ਜਿਹੜੇ ਰਾਤ ਦੇ ਟਾਈਮ ਤੇ ਦੋ ਦੋ ਬੈਠ ਕੇ ਚੱਲਦੇ ਆ ਨਾ, ਇਹ ਜਿਹੜੇ ਆ ਜਿਹੜੇ ਖਾਸ ਕਰਕੇ ਜਿਹੜੇ ਲੋਕ ਆਪਣੇ ਕਮਾਈ ਵਾਸਤੇ ਆਪਣੇ ਧੀਆਂ ਪੁੱਤ ਬੈਟਰੀ ਚਾ ਕੇ ਪਾਲਦੇ, ਉਹ ਤਾਂ ਇਕੱਲੇ ਇਕੱਲੇ ਹੁੰਦੇ ਆ, ਜਿਹੜੇ ਦੋ ਦੋ ਚੱਲਦੇ ਆ ਉਹ ਵੀ ਜਿਹੜੇ ਆ ਇਨਵੈਸਟੀਗੇਸ਼ਨ ਕਰ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।